ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੀ ਆਪਾਂ ਕਰ ਰਹੇ ਹਾਂ ਗੱਲ ਤੇਲੇ ਬਾਰੇ। ਇੱਕ ਸੌ ਪੰਦਰਾਂ ਕੁ ਦਿਨਾਂ ਦੀ ਕਣਕ ਲਗਭਗ ਹੋ ਚੁੱਕੀ ਹੈ ਇਹ, ਤੇ ਤੇਲਾ ਦਾਣਾ ਦਾਣਾ ਜਾਂ ਸਾਰੇ ਆ ਜਾਂ ਦੱਗੀਆਂ 'ਚ ਤੇਲਾ। ਅੱਜ ਤੁਹਾਨੂੰ ਆਪਾਂ ਤੇਲੇ ਬਾਰੇ ਦੇਖ ਰਹੇ ਹਾਂਗੇ। ਸਾਰੇ ਭਰਾ ਦਿਖਾਉਣਾ ਤੁਹਾਨੂੰ ਤੇਲਾ। ਇੱਦਾਂ ਹੀ ਤੇਲਾ। ਸਾਰੇ ਕਿਤੇ ਕਿਤੇ ਦੱਗੀਆਂ ਜੀ, ਦੱਗੀਆਂ 'ਚ ਜ਼ਿਆਦੇ ਆ ਤੇ ਡਾਲ ਡਾਲ ਜਾਂ ਸਾਰੇ ਹੈਗਾ। ਤੇ ਇੱਕ ਸੌ ਪੰਦਰਾਂ ਦਿਨਾਂ ਦੀ ਤੁਹਾਨੂੰ ਕਣਕ ਹੋ ਚੁੱਕੀ ਹੈ। ਇੱਕ ਸੌ ਸਤਾਸੀ ਬੀਜ ਆ ਜੀ ਇਹ, ਇੱਕ ਸੌ ਸਤਾਸੀ ਬੀਜ ਆ। ਤੇ ਬਾਕੀ ਜਿਹੜੀ ਇੱਕ ਸੌ ਵੀਹ ਕੁ ਦਿਨਾਂ ਦੀ ਪੱਚੀ, ਇੱਕ ਸੌ ਵੀਹ ਬਾਈ ਦਿਨਾਂ ਦੀ ਕਣਕ ਆ ਗਈ, ਤੁਹਾਨੂੰ ਉਹਦੇ ਵੀ ਦਿਖਾਉਣੇ ਆਗੇ। ਹਾਂਜੀ ਹਾਂਜੀ ਸਾਰੇ ਭਰਾਵਾਂ ਨੂੰ ਜੀ, ਸਾਰੇ ਭਰਾਵਾਂ ਨੂੰ ਤੁਹਾਨੂੰ ਆਹ ਕਣਕ ਵੀ ਦਿਖਾਉਣੇ ਆ ਇੱਧਰ। ਤੇ ਆਹ ਵੀ ਕਣਕ ਦੇ ਵਿੱਚ ਇਹ ਵੀ ਇੱਕ ਸੌ ਵੀਹ ਕੁ ਦਿਨਾਂ ਦੀ ਕਣਕ ਹੋਈ ਲਗਭਗ। ਹਾਂ ਭਰਾਵੋ, ਆਹ ਕਣਕ ਹੈ ਇੱਕ ਸੌ ਵੀਹ ਕੁ ਦਿਨਾਂ ਦੀ, ਇੱਕ ਸੌ ਸਤਾਸੀ ਕਣਕ ਹੈ ਇਹ ਵੀ। ਤੇ ਇਹਦੇ ਵਿੱਚ ਨਾ ਦੱਗੀਆਂ ਦੱਗੀਆਂ ਬਹੁਤ ਭਰੀਆਂ ਪਈਆਂ ਨੇ, ਦੇਖੋ ਬੱਲੀਆਂ, ਆਹ ਦੱਗੀ ਪੂਰੀ ਭਰੀ ਪਈ ਆ। ਆਹ ਸਾਡੇ ਨਾਲੀ ਵੀ ਥੱਲੇ ਦਿਖਾਉਣੇ ਆ, ਨਾਲੀ ਦੇ ਵਿੱਚ ਵੀ ਥੱਲੇ ਆਹ ਦੱਗੀਆਂ ਦੱਗੀਆਂ ਜ਼ਿਆਦਾ ਆ ਜੀ, ਐਂ ਹੋਇਆ ਪਿਆ ਜੀ ਵਿੱਚ। ਆਹ ਬੱਲੀਆਂ ਵੀ ਵਿੱਚ ਕਾਲੀਆਂ ਕਰੀਆਂ ਪਈਆਂ ਨੇ, ਭਰੀਆਂ ਪਈਆਂ ਨੇ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਣੇ ਖੇਤਾਂ ਵਿੱਚ ਜਾ ਕੇ ਚੈੱਕ ਕਰੋ। ਇੱਕ ਸੌ ਸਤਾਸੀ ਬੀਜ ਇਹਦੇ ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਕਹਿ ਰਿਹਾ ਗੇ ਵੀ ਇਹਨੂੰ ਥੋੜ੍ਹਾ ਜ਼ਿਆਦਾ ਹੈਗਾ। ਇਹ ਹਰੇਕ ਵੀਰ ਭਾਈਆਂ ਨੂੰ ਬੇਨਤੀ ਆ ਵੀ ਆਪਣੇ ਖੇਤਾਂ 'ਚ ਜਾ ਕੇ ਚੈੱਕ ਕਰੋ ਅਤੇ ਸਮੇਂ ਦੇ ਨਾਲ ਕੰਟਰੋਲ ਕਰ ਲਓ। ਚੰਗੀ ਗੱਲ, ਵਧੀਆ। ਅਤੇ ਦਵਾਈ ਪਾਉਣੀ ਹੈ ਜੇ, ਦਵਾਈ ਬਾਹਲੀ ਮਹਿੰਗੀ ਪਾਉਣ ਦਾ ਵੀ ਕਣਕ 'ਤੇ ਕੋਈ ਫਾਇਦਾ ਨਹੀਂ ਵੀ ਬਾਹਲੇ ਮਹਿੰਗੇ ਮਹਿੰਗੇ ਸ਼ਲਟ ਪਾਉਣ ਦਾ। ਆਹ ਤੁਹਾਨੂੰ ਇਹਦੇ ਵਿੱਚ ਵੀ ਦਿਖਾਉਣੇ ਆਗੇ। ਆਹ ਦੇਖੋ, ਆਏ ਭਰੀਆਂ ਪਈਆਂ ਨੇ ਵਿੱਚ ਬੱਲੀਆਂ। ਇਸ ਵਾਰ ਕੋਈ ਮੀਂਹ ਨਹੀਂ ਨਾ ਪਿਆ ਹੈਗਾ। ਆਹ ਦੇਖੋ, ਆਹ ਬਹੁਤ ਜ਼ਿਆਦਾ ਇੱਥੇ। ਲੈ ਆਹ ਆਹ ਥੱਲੇ ਡੰਡੀ ਵੀ ਭਰੀ ਹੋਈ ਹੈ ਜੀ।
ਆਹ ਦੇਖੋ, ਆਹ ਜਿਹੜੀ ਨਾ ਆਹ ਆਹ ਬੱਲੀ ਆ ਕੱਲੀ, ਉੱਡਿਆ ਵੀ ਫਿਰਦਾ ਜੀ। ਬਾਕੀ ਬਹੁਤ ਜ਼ਿਆਦੇ ਆ, ਐ ਹੱਥ ਤੇ ਰੰਗ ਬਹੁਤ ਜ਼ਿਆਦਾ ਹੋਇਆ ਪਿਆ। ਤਾਂ ਖੇਤਾਂ 'ਚ ਜਾ ਕੇ ਦੇਖੋ ਜੀ, ਆਪਣੇ ਆਪਣੇ ਸਾਰੇ ਤੇਲਾ ਹੈਗਾ ਗਾ। ਆਹ ਦੇਖੋ ਜੀ, ਉੱਪਰ ਵੀ ਬੱਲੀ ਇੱਧਰ ਸਾਈਡਾਂ ਤੇ, ਜਿਵੇਂ ਹੁਣ ਆਹ ਦੇਖੋ ਇੱਦਾਂ ਭਰਿਆ ਪਿਆ ਜੀ, ਤੇਲਾ ਜ਼ਿਆਦਾ ਹੈ ਜੀ। ਤੇ ਬਾਕੀ ਬਾਰਿਸ਼ ਪੈ ਜਾਂਦੀ ਸਾਫ਼ ਹੋ ਜਾਂਦਾ, ਇਸ ਵਾਰ ਬਾਰਿਸ਼ ਨਹੀਂ ਪਈ ਹੈਗੀ, ਇਸ ਕਰਕੇ ਸਾਰੇ ਆਪਣੇ ਸੁਝਾਅ ਦਿਓ ਤੇ ਵੀ ਕਿੱਥੇ ਕਿੱਥੇ ਕੋਈ ਕਿਹੜੇ ਕਿਹੜੇ ਏਰੀਏ 'ਚ ਤੇਲਾ ਹੈਗਾ। ਕਈ ਏਰੀਏ 'ਚ ਮੀਂਹ ਵੀ ਪੈ ਗਿਆ, ਉੱਥੇ ਨਹੀਂ ਵੀ ਹੋ ਸਕਦਾ। ਕਿਤੇ ਇਹ ਸਾਡਾ ਏਰੀਆ ਸੰਗਰੂਰ, ਇੱਧਰ ਮੀਂਹ ਨਹੀਂ ਪਿਆ, ਇਸੇ ਕਰਕੇ ਦੇਖਦੇ ਹਾਂ ਹੁਣ ਕੋਈ ਨਾ ਕੋਈ ਸਪਰੇਅ ਕਰਦੇ ਹਾਂ। ਮੀਡੀਅਮ ਜਿਹੀ ਸਪਰੇਅ ਕਰਾਂਗੇ, ਬਾਹਲੀ ਤੇਜ਼ ਸਪਰੇਅ ਕਰਨ ਦਾ ਵੀ ਕੋਈ ਫਾਇਦਾ ਨਹੀਂ, ਕਣਕ ਦੇ ਥੋੜ੍ਹੀ ਡੋਜ਼ ਨਾਲ ਹੀ ਤੇਲਾ ਮਰ ਜਾਂਦਾ ਨਾ। ਹਾਂਜੀ, ਫਿਰ ਸਾਰੇ ਆਪਣਾ ਆਪਣਾ ਜ਼ਰੂਰ ਸੁਝਾਅ ਦਿਓ, ਕਮੈਂਟਾਂ 'ਚ ਦੱਸਿਓ ਜ਼ਰੂਰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।